ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲਿਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੇ ਇਹ ਜੇਠ ਦਾ ਮਹੀਨਾ ਸਰਵਣ ਕੀਤਾ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਅਸੀਂ ਉਸ ਵਾਹਿਗੁਰੂ ਦਾ ਨਾਮ ਜਪੀਏ ਜਿਸ ਵਾਹਿਗੁਰੂ ਦੇ ਅੱਗੇ ਇੱਕ ਦਿਨ ਸਾਰਿਆਂ ਨੂੰ ਝੁਕਣਾ ਪੈਂਦਾ ਹੈ, ਨਮਸਕਾਰਾਂ ਕਰਨੀਆਂ ਪੈਂਦੀਆਂ ਹਨ। ਸਾਧ ਸੰਗਤ ਜੀ, ਉਸ ਵਾਹਿਗੁਰੂ ਦੇ ਨਾਲ ਜੁੜਨ ਵਾਸਤੇ ਕੋਈ ਸਾਨੂੰ ਵਿਸ਼ੇਸ਼ ਪ੍ਰਬੰਧ ਨਹੀਂ ਕਰਨਾ ਪੈਂਦਾ। ਇਹ ਨਹੀਂ ਕਿ ਅਸੀਂ ਆਪਣਾ ਘਰ ਪਰਿਵਾਰ ਨੂੰ ਛੱਡ ਕੇ ਕਿਧਰੇ ਤੀਰਥ ਇਸ਼ਨਾਨਾਂ ਤੇ ਤੀਰਥਾਂ ਤੇ ਜਾ ਕੇ ਬਹਿ ਜਾਈਏ, ਜਾਂ ਜੰਗਲਾਂ ਦੇ ਵਿੱਚ ਜਾ ਕੇ ਬੈਠ ਜਾਈਏ, ਜਾਂ ਕਿਸੇ ਗੁਫਾ ਦੇ ਵਿੱਚ ਜਾ ਕੇ ਬੈਠ ਜਾਈਏ ਤੇ ਉੱਥੇ ਇਹ ਵਾਹਿਗੁਰੂ ਦਾ ਸਿਮਰਨ ਹੁੰਦਾ ਨਹੀਂ। ਇਹ ਘਰ ਦੇ ਵਿੱਚ ਬੈਠੇ ਹੋਇਆਂ ਸਿਮਰਨ ਹੁੰਦਾ ਹੈ। ਘਰ ਦੇ, ਪਰਿਵਾਰ ਦੇ ਤੇ ਸਮਾਜ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਅਸੀਂ ਸਿਮਰਨ ਕਰ ਸਕਦੇ ਹਾਂ। ਲੋਕ ਔਗਣਾ ਕੀ ਬੰਨੇ ਗੰਠੜੀ, ਗੁਣ ਨਾ ਵਿਹਾਜੇ ਕੋਏ।
ਇਸ ਦੁਨੀਆ ਦੇ ਲੋਕਾਂ ਦਾ ਸੁਭਾਅ ਹੈ ਕਿ ਔਗਣਾਂ ਦੀ ਗੰਢ ਬੰਨ੍ਹ ਕੇ ਆਪਣੇ ਸਿਰ ਦੇ ਉੱਪਰ ਰੱਖ ਲੈਂਦੇ ਨੇ ਤੇ ਸਾਰੀ ਜ਼ਿੰਦਗੀ ਭਾਰ ਢੋਂਦੇ ਰਹਿੰਦੇ ਨੇ। ਲੋਕ ਔਗਣਾਂ ਕੀ ਬੰਨੇ ਗੰਠੜੀ, ਗੁਣ ਨਾ ਵਿਹਾਜੇ ਕੋਏ, ਜੇ ਗੁਣ ਹੋਵਣ ਗੰਠੜੀਏ ਮੇਲੇਗਾ ਸੋਏ। ਜੇ ਗੰਢ ਦੇ ਵਿੱਚ, ਹਿਰਦੇ ਰੂਪ ਗੰਢ ਦੇ ਵਿੱਚ ਵਾਹਿਗੁਰੂ ਦੇ ਸ਼ੁਭ ਗੁਣ ਹੋਵਣ ਤੇ ਸਮਝ ਲਓ ਉਹ ਵਾਹਿਗੁਰੂ ਪਰਮਾਤਮਾ ਆਪੇ ਆ ਕੇ ਮਿਲ ਪਿਆ। ਇਸ ਲਈ ਸਾਡੇ ਵਿੱਚ ਸਮਾਜਿਕ ਗੁਣ ਹੋਣੇ ਬਹੁਤ ਜ਼ਰੂਰੀ ਨੇ। ਸਾਧ ਸੰਗਤ ਜੀ, ਇੱਕ ਜੱਜ ਸੀ ਤੇ ਤੁਹਾਨੂੰ ਪਤਾ ਹੈ ਜੱਜ ਦੇ ਸਾਹਮਣੇ ਲੋਕ ਹੱਥ ਜੋੜ ਕੇ ਖੜੇ ਰਹਿੰਦੇ ਹਨ, ਉਹਨਾਂ ਦੇ ਸਾਹਮਣੇ ਪ੍ਰਸ਼ਾਸਨ ਵੀ ਖੜਾ ਰਹਿੰਦਾ ਹੈ, ਉਹਨਾਂ ਦੇ ਸਾਹਮਣੇ ਛੋਟੇ ਤੇ ਵੱਡੇ ਮੁਜਰਮ ਵੀ ਹੱਥ ਜੋੜ ਕੇ ਖੜੇ ਰਹਿੰਦੇ ਹਨ ਤੇ ਉਸ ਦੇ ਹੁਕਮ ਦੀ ਤਾਲੀਮ ਕਰਨੀ ਪੈਂਦੀ ਹੈ। ਪਰ ਉਸ ਵਿਚਾਰੇ ਜੱਜ ਦੀ ਆਪਣੇ ਘਰ, ਆਪਣੇ ਪਰਿਵਾਰ ਦੇ ਵਿੱਚ ਬਿਲਕੁਲ ਨਹੀਂ ਸੀ ਚੱਲਦੀ। ਉਸ ਦੀ ਜੋ ਪਤਨੀ ਸੀ, ਉਸ ਦੇ ਜੋ ਬੱਚੇ ਸਨ, ਉਹ ਇਹ ਕਹਿੰਦੇ ਸਨ, ਜਿਹੜੀ ਆ ਬਜ਼ੁਰਗ ਮਾਤਾ ਹੈ ਨਾ, ਇਸ ਬਜ਼ੁਰਗ ਮਾਤਾ ਦੀ ਸਾਡੇ ਕੋਲੋਂ ਸੇਵਾ ਨਹੀਂ ਹੁੰਦੀ, ਇਸ ਨੂੰ ਬਿਰਧ ਆਸ਼ਰਮ ਛੱਡ ਦਿੱਤਾ ਜਾਵੇ। ਸੰਗਤ ਜੀ, ਪਹਿਲੇ ਸਾਡੇ ਭਾਰਤ ਦੇ ਵਿੱਚ ਬਿਰਧ ਆਸ਼ਰਮ ਨਹੀਂ ਸਨ ਹੋਇਆ ਕਰਦੇ। ਇਹ ਤਾਂ ਇੱਕ ਪੱਛਮ ਦਾ ਰਿਵਾਜ ਹੈ। ਪੱਛਮ ਦੇ ਲੋਕ ਜਿਹੜੇ ਨੇ, ਉਹਨਾਂ ਦੀ ਜ਼ਿੰਦਗੀ ਦੀ ਰਫ਼ਤਾਰ ਇਤਨੀ ਤੇਜ਼ ਹੈ ਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਬਜ਼ੁਰਗਾਂ ਨੂੰ ਸਮਾਂ ਨਹੀਂ ਦੇ ਸਕਦੇ ਤੇ ਉਹਨਾਂ ਨੂੰ ਬਿਰਧ ਆਸ਼ਰਮ ਜਾ ਕੇ ਛੱਡ ਆਉਂਦੇ ਨੇ। ਤਾਂ ਇੱਕ ਦਿਨ ਜੱਜ ਬਹੁਤ ਦੁਖੀ ਹੋ ਗਿਆ ਆਪਣੇ ਪਰਿਵਾਰ ਤੋਂ। ਲੱਖਾਂ ਸਮਝਾਉਣ ਦੇ ਬਾਵਜੂਦ ਵੀ ਉਸ ਦਾ ਪਰਿਵਾਰ ਨਾ ਸਮਝਿਆ। ਤਾਂ ਉਸ ਨੇ ਕਿਹਾ, ਚੰਗਾ ਚਲੋ ਫਿਰ ਅੱਜ ਆਪਾਂ ਮਾਤਾ ਨੂੰ ਨਾ ਉੱਥੇ ਬਿਰਧ ਆਸ਼ਰਮ ਛੱਡ ਆਉਂਦੇ ਹਾਂ। ਸਾਰਾ ਪਰਿਵਾਰ ਗਏ ਤੇ ਮਾਤਾ ਨੂੰ ਬਿਰਧ ਆਸ਼ਰਮ ਦੇ ਵਿੱਚ ਜਾ ਕੇ ਛੱਡ ਦਿੱਤਾ ਤੇ ਉੱਥੋਂ ਵਾਪਸ ਆਏ। ਉਹ ਜੱਜ ਸਾਹਿਬ ਤਿੰਨ ਦਿਨ ਡਿਊਟੀ ਤੇ ਨਹੀਂ ਗਏ, ਘਰ ਹੀ ਬੜੀ ਉਦਾਸੀ ਤੇ ਗਮਗੀਨਤਾ ਦੇ ਵਿੱਚ ਉਹ ਲੰਮੇ ਪਏ ਰਹੇ। ਤੀਸਰੇ ਦਿਨ ਉੱਠੇ, ਉਹਨਾਂ ਨੇ ਦੋ ਕਾਗਜ਼ ਤਿਆਰ ਕੀਤੇ ਤੇ ਦੋਨਾਂ ਕਾਗਜ਼ਾਂ ਨੂੰ ਤਿਆਰ ਕਰਕੇ ਆਪਣੇ ਬੱਚਿਆਂ ਨੂੰ ਵੀ ਤੇ ਆਪਣੇ ਪਰਿਵਾਰ, ਆਪਣੀ ਪਤਨੀ ਨੂੰ ਵੀ ਬੁਲਾ ਲਿਆ। ਪਤਨੀ ਨੂੰ ਕਿਹਾ, ਤੁਸੀਂ ਇਸ ਕਾਗਜ਼ ਤੇ ਦਸਤਖਤ ਕਰੋ, ਤੇ ਆਪਣੇ ਬੱਚਿਆਂ ਨੂੰ ਵੀ ਕਿਹਾ, ਤੁਸੀਂ ਇਸ ਕਾਗਜ਼ ਤੇ ਸਾਈਨ ਕਰੋ। ਇਹਦੇ ਤੇ ਕੀ ਲਿਖਿਆ ਹੈ? ਪਤਨੀ ਵਾਸਤੇ ਲਿਖਿਆ ਸੀ ਕਿ ਅੱਜ ਤੋਂ ਬਾਅਦ ਮੈਂ ਤੁਹਾਡੇ ਤੋਂ ਤਲਾਕ ਲਿਆ, ਤੇ ਬੱਚਿਆਂ ਵਾਸਤੇ ਲਿਖਿਆ ਸੀ, ਜਿਤਨੀ ਮੇਰੀ ਇਹ ਪ੍ਰਾਪਰਟੀ ਹੈ ਇਹ ਸਾਰੀ ਮੈਂ ਤੁਹਾਡੇ ਨਾਮ ਕੀਤੀ, ਤੇ ਅੱਜ ਤੋਂ ਬਾਅਦ ਮੈਂ ਉਸ ਬਿਰਧ ਆਸ਼ਰਮ ਦੇ ਵਿੱਚ ਜਾ ਰਿਹਾ ਜਿਸ ਬਿਰਧ ਆਸ਼ਰਮ ਦੇ ਵਿੱਚ ਅਸੀਂ ਸਾਰੇ ਰਲ ਕੇ ਆਪਣੀ ਮਾਤਾ ਨੂੰ ਛੱਡ ਕੇ ਆਏ ਸੀ, ਤਾਂ ਕਿ ਮੈਂ ਕਿਉਂਕਿ ਜੱਜ ਹਾਂ, ਮੈਂ ਲੋਕਾਂ ਨੂੰ ਫੈਸਲੇ ਸੁਣਾਉਂਦਾ ਹਾਂ, ਜਿਸ ਦਿਨ ਮੈਂ ਰੱਬ ਦੀ ਦਰਗਾਹ ਦੇ ਵਿੱਚ ਪਹੁੰਚਾਂਗਾ ਤੇ ਉਦੋਂ ਰੱਬ ਦੀ ਦਰਗਾਹ ਦੇ ਵਿੱਚ ਮੈਂ ਸੁੱਟਿਆ ਜਾਵਾਂਗਾ, ਮੈਂ ਜਵਾਬ ਨਹੀਂ ਦੇ ਸਕਾਂਗਾ ਤੇ ਤੂੰ ਆਪਣੀ ਬਿਰਧ ਮਾਤਾ ਨੂੰ ਬਿਰਧ ਆਸ਼ਰਮ ਦੇ ਵਿੱਚ ਕਿਉਂ ਛੱਡ ਕੇ ਆਇਆ ਸੀ। ਇਸ ਲਈ ਉਸ ਦੁੱਖ ਨੂੰ ਮੈਂ ਅੱਜ ਤੋਂ ਬਾਅਦ ਅਨੁਭਵ ਕਰਾਂਗਾ ਆਪਣੀ ਮਾਂ ਦੇ ਨਾਲ ਰਹਿ ਕੇ। ਤਾਂ ਜਦੋਂ ਉਸ ਦੇ ਤੇ ਭਾਵੁਕ ਹੋ ਕੇ ਵਚਨ ਉਹਨਾਂ ਨੇ ਸੁਣੇ ਤੇ ਸਾਰਾ ਪਿਆ ਜਿਹੜਾ ਪਰਿਵਾਰ ਸੀ ਉਸ ਦੇ ਮਨ ਦੇ ਵਿੱਚ ਪਸ਼ਚਾਤਾਪ ਪੈਦਾ ਹੋਇਆ ਤੇ ਉਹ ਸਾਰੇ ਗਏ ਤੇ ਜਾ ਕੇ ਬਿਰਧ ਆਸ਼ਰਮ ਦੇ ਵਿੱਚੋਂ ਫਿਰ ਦੁਬਾਰਾ ਆਪਣੀ ਮਾਤਾ ਨੂੰ ਵਾਪਸ ਲੈ ਕੇ ਆਏ। ਦੇਖੋ, ਇਹ ਸਮਾਜਿਕ ਗੁਣ ਨੇ। ਜੇ ਇਹ ਗੁਣ ਸਾਡੇ ਕੋਲ ਨਾ ਹੋਣ ਨਾ, ਤਾਂ ਤੁਸੀਂ ਪਾਠ ਜਿਤਨਾ ਮਰਜ਼ੀ ਕਰ ਲਓ, ਧਰਮ ਦੇ ਕੰਮ ਜਿਤਨੇ ਮਰਜ਼ੀ ਕਰ ਲਓ, ਉਹ ਰੱਬ ਨੇ ਕਦੀ ਨਹੀਂ ਉਹ ਰੀਝਣਾ। ਰੱਬ ਤਾਂ ਰੀਝਦਾ ਏ ਜੇ ਆਪਣੇ ਮਾਪਿਆਂ ਦੀ ਸੇਵਾ ਵੀ ਕੀਤੀ ਜਾਵੇ, ਆਪਣੇ ਬਜ਼ੁਰਗਾਂ ਦੀ ਸੇਵਾ ਵੀ ਕੀਤੀ ਜਾਵੇ। ਮਾਂ ਪਿਓ ਪਰ ਹੈ ਸੁਣੇ ਵੇਦ, ਨਾ ਜਾਣੇ ਕਥਾ ਕਹਾਣੀ। ਕੋਈ ਮਾਂ ਪਿਓ ਪਿਓ ਦਾ ਤਿਆਗ ਕਰਕੇ ਤੇ ਧਾਰਮਿਕ ਗ੍ਰੰਥ ਸੁਣੇ, ਮੰਦਰ ਵਿੱਚ ਬੈਠੇ, ਮਸਜਿਦ ਵਿੱਚ ਬੈਠੇ ਜਾਂ ਗੁਰਦੁਆਰੇ ਬੈਠੇ ਜਾਂ ਤੀਰਥਾਂ ਤੇ ਜਾ ਕੇ ਬੈਠ ਜਾਵੇ, ਤਾਂ ਸੱਚ ਜਾਣਿਓ ਰੱਬ ਉਸ ਦੇ ਉੱਪਰ ਕਦੇ ਪ੍ਰਸੰਨ ਨਹੀਂ ਹੋਵੇਗਾ। ਉਹ ਤਾਂ ਔਗਣਾਂ ਨਾਲ ਭਰਿਆ ਹੋਇਆ। ਭਗਤ ਕਬੀਰ ਜੀ ਦਾ ਕਹਿੰਦੇ ਨਾ, ਕਬੀਰ ਰਾਮ ਨਾਮ ਕੀ ਲੂਟ ਹੈ, ਲੂਟੀ ਜਾਏ ਤਾਂ ਲੂਟ, ਫਿਰ ਪਾਛੇ ਪਛਤਾਓਗੇ ਪ੍ਰਾਨ ਜਾਏਂਗੇ ਛੂਟ। ਰਾਮ ਨਾਮ ਦੇ ਧਨ ਦੀ ਲੁੱਟ ਹੈ। ਕਬੀਰ ਮਾਰਗ ਮੋਤੀ ਬੀਥਰੇ, ਅੰਧਾ ਨਿਕਸਿਓ ਆਏ, ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਇਹ ਰਾਹ ਦੇ ਵਿੱਚ ਬੜੇ ਅਮੋਲਕ ਗੁਣ, ਹੀਰੇ ਤੇ ਮੋਤੀ ਜਵਾਹਰਾਤ ਬਿਖਰੇ ਪਏ ਨੇ। ਕੋਈ ਕਿਤਨੇ ਵੀ ਚੁਗ ਚੁਗ ਕੇ ਆਪਣੀਆਂ ਝੋਲੀਆਂ ਭਰ ਲਵੇ, ਆਪਣਾ ਹਿਰਦਾ ਭਰ ਲਵੇ। ਇਹ ਬਾਣੀ ਦਾ ਸੰਦੇਸ਼ ਹੈ, ਗੁਣ ਕਿਧਰੋਂ ਵੀ ਲਏ ਜਾ ਸਕਦੇ ਹਨ। ਤੋ ਇਸ ਲਈ ਸਤਿਗੁਰ ਪਾਤਸ਼ਾਹ ਜੀ ਆਖਦੇ ਨੇ, ਜੇਠ ਜੁੜੰਦਾ ਲੋੜੀਏ ਜਿਸ ਅੱਗੇ ਸਭ ਨਿਵੰਨ। ਉਸ ਵਾਹਿਗੁਰੂ ਦੇ ਨਾਲ ਸਾਨੂੰ ਜੁੜਨਾ ਚਾਹੀਦਾ ਹੈ ਜਿਸ ਦੇ ਅੱਗੇ ਸਾਰੀ ਦੁਨੀਆ ਇੱਕ ਦਿਨ ਝੁਕ ਝੁਕ ਕੇ ਸਲਾਮਾਂ ਕਰਦੀ ਏ, ਪਰ ਸਲਾਮਾਂ ਉਦੋਂ ਕਰਦੀ ਏ ਜਦੋਂ ਉਹਨਾਂ ਨੂੰ ਕੋਈ ਦੁੱਖ ਆ ਕੇ ਲੱਗਦਾ ਏ। ਸੁਖੀ ਬੰਦਾ ਕਦੇ ਵਾਹਿਗੁਰੂ ਨੂੰ ਯਾਦ ਨਹੀਂ ਕਰਦਾ। ਉਹ ਵਿਰਲੀਆਂ ਰੂਹਾਂ ਹੁੰਦੀਆਂ ਨੇ ਜਿਹੜੇ ਸੁੱਖ ਵੇਲੇ ਵੀ ਵਾਹਿਗੁਰੂ ਨੂੰ ਚੇਤੇ ਕਰਦੀਆਂ ਨੇ। ਤੋ ਸਾਧ ਸੰਗਤ ਜੀ, ਅਸੀਂ ਆਪਣੇ ਵਾਹਿਗੁਰੂ ਦੇ ਨਾਲ ਮਿਲੀਏ ਤੇ ਹਰ ਸੱਜਣ ਦਾਮਣ ਲੱਗਿਆ ਕਿਸੇ ਨਾ ਦੇਈ ਪੰਨ। ਸੱਜਣ ਕੌਣ ਹੈ? ਸਾਡਾ ਮਿੱਤਰ ਕੌਣ ਹੈ? ਸਾਡਾ ਦੋਸਤ ਕੌਣ ਹੈ? ਵਾਹਿਗੁਰੂ। ਤੇ ਉਸ ਵਾਹਿਗੁਰੂ ਦੇ ਦਾਮਨ ਕਹੀਏ ਪੱਲੇ ਦੇ ਨਾਲ ਲੱਗ ਜਾਈਏ, ਭਾਵ ਕਿ ਅਸੀਂ ਆਖੀਏ ਸਾਡਾ ਕੋਈ ਆਸਰਾ ਨਹੀਂ ਹੈ, ਇਹ ਸਤਿਗੁਰੂ ਅਕਾਲ ਪੁਰਖ ਤੇਰਾ ਹੀ ਆਸਰਾ ਹੈ। ਕਾਹੂ ਕੋ ਭਰੋਸੋ ਹੈ ਜੋਰ ਕੇ ਜਮਾਨੇ ਬੀਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੇ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਕੁਟੰਬੀ ਕਰੇ ਕਾਜ ਪੇ, ਕਾਹੂ ਕੋ ਭਰੋਸੋ ਦੇਵ ਬਾਨੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤ ਗਿਰੀ ਕੇ ਮਿਜਾਜ ਪੇ, ਕਾਹੂ ਕੋ ਭਰੋਸੋ ਚਾਰ ਚਾਕਰੀ ਚਲਾਕੀ ਚੋਖ, ਮੋਕੋ ਤੋ ਭਰੋਸੋ ਸ੍ਰੀ ਗੁਰੂ ਗ੍ਰੰਥ ਮਹਾਰਾਜ ਪੇ। ਤੇ ਸਾਨੂੰ ਸਾਨੂੰ ਆਸਰਾ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦਾ ਹੋਣਾ ਚਾਹੀਦਾ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਲੇ ਲੱਗਣਾ ਚਾਹੀਦਾ ਹੈ, ਤਾਂ ਫਿਰ ਸਾਡੇ ਉੱਪਰ ਸਤਿਗੁਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਹੋਣਗੀਆਂ, ਫਿਰ ਸਾਨੂੰ ਵਿਕਾਰ ਬੰਨ੍ਹ ਨਹੀਂ ਸਕਣਗੇ। ਮਾਣਕ ਮੋਤੀ ਨਾਮ ਪ੍ਰਭ ਉਹ ਲੱਗੇ ਨਾਹੀ ਸੰਨ। ਜਿਹੜਾ ਵਾਹਿਗੁਰੂ ਦਾ ਨਾਮ ਹੈ ਨਾ, ਇਹ ਬੜਾ ਅਮੋਲਕ ਮਾਣਕ ਤੇ ਮੋਤੀਆਂ ਦੀ ਤਰ੍ਹਾਂ ਹੈ। ਇਹ ਸੰਸਾਰ ਦੇ ਮੋਤੀ, ਇਹ ਸੰਸਾਰ ਦੀ ਦੌਲਤ ਜਿਹੜੀ ਹੈ, ਇਸ ਨੂੰ ਤਾਂ ਚੋਰ ਚੋਰੀ ਵੀ ਕਰ ਲੈਂਦਾ ਹੈ, ਪਰ ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ, ਇਹ ਸਾਰ ਧਨ ਕਹੀਏ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਜੇ ਅਸੀਂ ਰਾਮ ਨਾਮ ਧਨ ਇਕੱਠਾ ਕਰਾਂਗੇ ਤਾਂ ਫਿਰ ਇਸ ਧਨ ਨੂੰ ਨਾ ਚੋਰ ਚੋਰੀ ਕਰ ਸਕੇਗਾ, ਨਾ ਇਸ ਨੂੰ ਅੱਗ ਸਾੜ ਸਕੇਗੀ। ਤੇ ਇਹ ਸ਼ੁਭ ਗੁਣ ਮਨੁੱਖ ਦੇ ਕੋਲ ਹੋਣੇ ਬਹੁਤ ਜ਼ਰੂਰੀ ਹਨ, ਨਹੀਂ ਤਾਂ ਬੰਦਾ ਇੱਕ ਤੁਰਦੀ ਫਿਰਦੀ ਲਾਸ਼ ਹੈ। ਤਾਂ ਇਸ ਲਈ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ, ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ। ਰੰਗ ਸਾਰੇ ਵਾਹਿਗੁਰੂ ਦੇ ਨੇ। ਕਿਹੜੇ ਕਿਹੜੇ? ਜਿਵੇਂ ਮੰਨ ਲਓ ਦੁੱਖ ਵਾਹਿਗੁਰੂ ਦਾ ਰੰਗ ਹੈ ਤਾਂ ਸੁੱਖ ਵੀ ਵਾਹਿਗੁਰੂ ਦਾ ਰੰਗ ਹੈ। ਜੇ ਮੁਰਝਾਉਣਾ ਵਾਹਿਗੁਰੂ ਦਾ ਰੰਗ ਹੈ ਤਾਂ ਖੇੜਾ ਦੇ ਵਿੱਚ ਲਿਆਉਣਾ ਇਹ ਵੀ ਵਾਹਿਗੁਰੂ ਦਾ ਰੰਗ ਹੈ। ਜੇ ਜਨਮ ਰੰਗ ਹੈ ਪਰਮਾਤਮਾ ਦਾ ਤਾਂ ਮਰਨ ਵੀ ਇੱਕ ਵਾਹਿਗੁਰੂ ਪਰਮਾਤਮਾ ਦਾ ਰੰਗ ਹੈ। ਇਹ ਰੱਬ ਦੇ ਪਿਆਰਿਆਂ ਨੂੰ ਸਾਰੇ ਰੰਗ ਜਿਹੜੇ ਨੇ ਉਹ ਚੰਗੇ ਲੱਗਦੇ ਨੇ। ਉਹ ਆਖਦੇ ਹਨ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੇ ਦਾਤ ਤੇਰੀ ਦਾਤਾਰ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਹਰੀ ਵਾਹਿਗੁਰੂ ਪਰਮਾਤਮਾ ਨੂੰ ਲੋੜਦਾ ਹੈ, ਜੋ ਵਾਹਿਗੁਰੂ ਦਾ ਨਾਮ ਜਪਦਾ ਹੈ, ਤੇ ਫਿਰ ਇੱਕ ਦਿਨ ਉਹਨਾਂ ਦੇ ਅੰਦਰ ਰੱਬ ਦਾ ਭਾਣਾ ਵਸ ਜਾਂਦਾ ਹੈ। ਉਹ ਕਹਿੰਦੇ ਨੇ, ਹੇ ਅਕਾਲ ਪੁਰਖ, ਜੋ ਕੁਛ ਤੂੰ ਕਰਦਾ ਹੈ ਉਹ ਸਾਨੂੰ ਚੰਗਾ ਲੱਗਦਾ ਹੈ। ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਜਿਨ੍ਹਾਂ ਨੂੰ ਵਾਹਿਗੁਰੂ ਆਪਣਾ ਬਣਾ ਲੈਂਦਾ ਹੈ ਉਹ ਧੰਨਤਾ ਦੇ ਯੋਗ ਨੇ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣਾ ਬਣਾ ਲਿਆ ਤੇ ਫਿਰ ਸਾਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਧੰਨ ਕਿਹਾ ਗਿਆ, ਉਹਨਾਂ ਨੂੰ ਸ਼ਾਬਾਸ਼ੀਆਂ ਮਿਲੀਆਂ, ਉਹਨਾਂ ਨੂੰ ਰੱਬ ਦੀ ਦਰਗਾਹ ਦੇ ਵਿੱਚ ਪ੍ਰਵਾਨ ਕਰ ਲਿਆ। ਤਾਂ ਇਸ ਲਈ ਸਾਨੂੰ ਚਾਹੀਦਾ ਹੈ ਕਿ ਅਸੀਂ ਗੁਰੂ ਦੇ ਬਣੀਏ, ਗੁਰੂ ਦੇ ਵਿਚਾਰਾਂ ਨੂੰ ਸੁਣ ਕੇ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲਈਏ। ਆਪਣ ਵੀ ਆਪਣ ਲਿਆ ਜੇ ਮਿਲੇ ਵਿਛੜ ਕਿਉ ਰੋਵਨ। ਜੇਕਰ ਆਪਣਾ ਲਿਆ ਆਪਣੇ ਉਦਮ ਦੇ ਨਾਲ ਵਾਹਿਗੁਰੂ ਮਿਲਦਾ ਹੋਵੇ ਤਾਂ ਇਹ ਸਾਰੇ ਜੀਵ ਵਿਛੜ ਵਿਛੜ ਕੇ ਕਿਉਂ ਰੋਵਣ? ਵੱਡੇ ਵੱਡੇ ਰਾਜੇ ਮਹਾਰਾਜੇ, ਵੱਡੇ ਵੱਡੇ ਪੀਰ ਪੈਗੰਬਰ, ਵੱਡੇ ਵੱਡੇ ਔਲੀਏ ਦੇਵਤੇ, ਇਹ ਸਾਰੇ ਰੋ ਰਹੇ ਨੇ।
ਕਿਉਂਕਿ ਇਹ ਵਾਹਿਗੁਰੂ ਤੋਂ ਭੁੱਲ ਗਏ ਨੇ। ਮਹਾਰਾਜ ਦੀ ਬਾਣੀ ਕਹਿੰਦੀ ਏ, ਸਹੰਸਰ ਦਾਨ ਦੇ ਇੰਦਰ ਰਵਾਇਆ, ਪਰਸਰਾਮ ਰੋਵੇ ਘਰ ਆਇਆ, ਅਜੇ ਸੋ ਰੋਵੇ ਭੀਖਿਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਇੱਥੋਂ ਤੱਕ ਕਿ ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੇ ਦਹਿ ਸਿਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਰਵਾਏ। ਰੋਵੇ ਪਾਂਡਵ ਭਏ ਮਜਬੂਰ, ਜਿਨ ਕੇ ਸੁਆਮੀ ਰਹਿਤ ਦੂਰ। ਅਖੀਰ ਤੇ ਮੇਰੇ ਪਾਤਸ਼ਾਹ ਕਹਿੰਦੇ ਨੇ, ਰੋਵੇ ਬਾਲੀ ਨਾਹਿ ਬਤਾਰ, ਨਾਨਕ ਦੁਖੀਆ ਸਭ ਸੰਸਾਰ। ਫਿਰ ਸੁਖੀ ਕੌਣ ਹੈ? ਮੰਨੇ ਨਾਉ ਸੋਈ ਜਨ ਜਾਏ, ਔਰੀ ਕਰਮ ਨ ਲੇਖੇ ਲਾਏ। ਜਿਸ ਨੇ ਨਾਮ ਨੂੰ ਮੰਨ ਲਿਆ, ਜਿਸ ਨੇ ਆਪਣਾ ਸਿਰ ਜਿਹੜਾ ਹੈ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰੱਖ ਦਿੱਤਾ ਹੈ, ਅਸਲ ਦੇ ਵਿੱਚ ਸੁਖੀ ਉਹ ਹੁੰਦਾ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜੋ ਗੁਰੂ ਦੇ ਨਾਲ ਮਿਲ ਕੇ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹ ਵਾਹਿਗੁਰੂ ਦੇ ਨਾਲ ਮਿਲਾਪ ਦਾ ਆਨੰਦ ਮਾਣਦੇ ਹਨ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਾਨ। ਇਹ ਜੇਠ ਦਾ ਮਹੀਨਾ ਉਸ ਲਈ ਆਨੰਦਦਾਇਕ ਹੁੰਦਾ ਹੈ ਜੋ ਵਾਹਿਗੁਰੂ ਪਰਮਾਤਮਾ ਦੇ ਨਾਮ ਰੰਗ ਦੇ ਵਿੱਚ ਆਪਣੇ ਹਿਰਦੇ ਨੂੰ ਰੰਗ ਲੈਂਦੇ ਨੇ। ਤਾਂ ਅਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡਾ ਹਿਰਦਾ ਜਿਹੜਾ ਹੈ ਇਹ ਆਪ ਦੇ ਨਾਮ ਰੰਗ ਨਾਲ ਰੰਗਿਆ ਜਾਵੇ। ਇਤਨੇ ਕੋ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਸੰਗਤਾਂ ਦੇ ਚਰਨਾਂ ਵਿੱਚ ਇੱਕ ਮੇਰੀ ਬੇਨਤੀ ਹੱਥ ਜੋੜ ਕੇ, ਕਿਉਂਕਿ ਮੈਨੂੰ ਦੋ ਤਿੰਨ ਮਹੀਨਿਆਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਦਿਆ ਕੇਂਦਰ ਵਿਦਿਆਲੇ ਦੇ ਪ੍ਰਿੰਸੀਪਲ ਸਰਦਾਰ ਬਲਦੇਵ ਸਿੰਘ ਜੀ ਵੱਲੋਂ ਹੁਕਮ ਕੀਤਾ ਜਾ ਰਿਹਾ ਸੀ ਕਿ ਸਾਨੂੰ ਗੁਰਦੁਆਰੇ ਸਾਹਿਬ ਦੇ ਵਿੱਚ ਜਗ੍ਹਾ ਦਿੱਤੀ ਜਾਵੇ। ਤਾਂ ਸਾਧ ਸੰਗਤ ਜੀ, ਮੈਂ ਆਪ ਸੰਗਤਾਂ ਦੇ ਕੋਲੋਂ ਇਹ ਪੁੱਛਣਾ ਚਾਹੁੰਦਾ, ਉਹਨਾਂ ਨੂੰ ਅਗਰ ਬੇਸਮੈਂਟ ਵਿੱਚ ਜਗ੍ਹਾ ਦੇ ਦਿੱਤੀ ਜਾਵੇ ਐਗਰੀਮੈਂਟ ਕਰਕੇ, ਚਾਹੇ ਮੈਂ ਪ੍ਰਧਾਨ ਰਵਾਂ ਜਾਂ ਨਾ ਰਵਾਂ, ਇਹ ਜ਼ਿੰਮੇਵਾਰੀ ਮੇਰੀ ਹੋਵੇਗੀ। ਜਦੋਂ ਤੱਕ ਆਪਾਂ ਐਗਰੀਮੈਂਟ ਕਰਾਂਗੇ, ਉਦੋਂ ਐਗਰੀਮੈਂਟ ਦੇ ਤੌਰ ਤੇ ਉਹ ਸਭ ਕੁਝ ਖਾਲੀ ਹੋ ਜਾਏਗਾ। ਇਹ ਕਿਸੇ ਦੇ ਮਨ ਵਿੱਚ ਕੋਈ ਸ਼ੰਕਾ ਨਾ ਹੋਵੇ ਕਿ ਉਹ ਕਬਜ਼ਾ ਕਰ ਜਾਣਗੇ। ਕਬਜ਼ਾ ਪਹਿਲਾਂ ਵੀ ਨਹੀਂ ਕੀਤਾ ਸੀ, ਪਹਿਲਾਂ ਕਿਸੇ ਨੇ ਕਿਹਾ ਸੀ ਹੁਣੇ ਖਾਲੀ ਕਰਾਓ, ਹਾਲਾਂਕਿ ਦੋ ਮਹੀਨੇ ਪੇਪਰਾਂ ਦੇ ਰਹਿੰਦੇ ਸਨ, ਪਰ ਮੈਂ ਉਹ ਖਾਲੀ ਕਰਵਾ ਦਿੱਤਾ। ਕਬਜ਼ਾ ਕੋਈ ਕਿਧਰੇ ਨਹੀਂ ਕਰਦਾ। ਤੇ ਹੁਣ ਇਸ ਵਾਰੀ ਹੋਰ ਪੱਕਾ ਕੰਮ ਕਰ ਦਿਆਂਗਾ, ਐਗਰੀਮੈਂਟ ਲਿਖਵਾ ਕੇ ਉਹਨਾਂ ਕੋਲ ਲੈ ਲਵਾਂਗਾ। ਉਹਦੇ ਵਿੱਚ ਕੀ ਹੋਵੇਗਾ, ਤੁਹਾਡੇ ਬੱਚੇ ਕੋਈ ਸਿਲਾਈ ਆਦਿ ਸਿੱਖਣਾ ਚਾਹੁੰਦੇ ਨੇ, ਪਲੱਸ ਤੁਹਾਡੇ ਬੱਚੇ ਪੰਜਾਬੀ ਸਿੱਖਣਾ ਚਾਹੁੰਦੇ ਨੇ, ਪਲੱਸ ਤੁਹਾਡੇ ਬੱਚੇ ਉਹ ਜਿਹੜੇ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ ਜੀ, ਉਹ ਟਿਊਸ਼ਨ ਦੀ ਫੀਸ ਜਿਹੜੀ ਹੈ ਨਹੀਂ ਅਦਾ ਕਰ ਸਕਦੇ, ਉਹ ਸਕੂਲ ਦੀ ਪੜ੍ਹਾਈ ਵੀ ਤੁਹਾਨੂੰ ਇੱਥੇ ਕਰਾਉਣਗੇ।
ਤੇ ਇਹ ਸਾਰੀਆਂ ਸੁਵਿਧਾ, ਇਹ ਗੁਰਦੁਆਰੇ ਕਿਸ ਵਾਸਤੇ ਹੁੰਦੇ ਨੇ? ਗੁਰਦੁਆਰੇ ਦੀ ਬਿਲਡਿੰਗਾਂ ਕਿਸ ਵਾਸਤੇ ਹੁੰਦੀਆਂ ਨੇ? ਗੁਰਦੁਆਰੇ ਸਾਹਿਬ ਦੀਆਂ ਬਿਲਡਿੰਗਾਂ ਇਸੇ ਵਾਸਤੇ ਹੁੰਦੀਆਂ ਨੇ ਤਾਂ ਕਿ ਇੱਥੇ ਬੱਚਿਆਂ ਨੂੰ ਵਿੱਦਿਆ ਸਿਖਾਈ ਜਾਵੇ। ਤੋ ਸਾਧ ਸੰਗਤ ਜੀ, ਅਗਰ ਇਸ ਗੱਲ ਨਾਲ ਆਪ ਸਹਿਮਤ ਹੋ ਤਾਂ ਮੇਰੀ ਇੱਕ ਬੇਨਤੀ ਹੈ, ਹੱਥ ਜੋੜ ਕੇ ਆਪ ਸੰਗਤ ਜਰਾ ਹੱਥ ਖੜੇ ਕਰਕੇ ਦੱਸੇ ਤਾਂ ਕਿ ਫਿਰ ਉਹਨਾਂ ਨੂੰ ਮੈਂ ਇਜਾਜ਼ਤ ਦਵਾਂ। ਸੰਗਤ ਹੱਥ ਖੜੇ ਕਰਕੇ ਦੱਸੇ ਕਿ ਉਹਨਾਂ ਨੂੰ ਇਹ ਜਗ੍ਹਾ ਦਿੱਤੀ ਜਾਵੇ। ਜਿਨ੍ਹਾਂ ਨੇ ਹੱਥ ਖੜੇ ਕਰਨੇ ਆ ਕਰੋ। ਹਾਂਜੀ ਸਾਧ ਸੰਗਤ ਜੀ, ਠੀਕ ਹੈ ਜੀ। ਔਰ ਇਧਰੋਂ ਵੀ ਚਲੋ ਠੀਕ ਹੈ, ਠੀਕ ਹੈ ਜੀ। ਮੈਂ ਉਹਨਾਂ ਕੁਛ ਹਾਲਾਂਕਿ ਵਿੱਚੋਂ ਨਹੀਂ ਖੜੇ ਕੀਤੇ ਜਿਨ੍ਹਾਂ ਨੇ, ਤਾਂ ਕੋਈ ਗੱਲ ਨਹੀਂ, ਇੱਕ ਦੋ ਦੇ ਨਾ ਖੜੇ ਕਰਨ ਨਾਲ ਕੁਛ ਫਰਕ ਨਹੀਂ ਪੈਂਦਾ। ਤਾਂ ਸਾਧ ਸੰਗਤ ਜੀ, ਇੱਕ ਮੇਰੀ ਬੇਨਤੀ ਹੈ ਕਿ ਬਈ ਚਲੋ ਅਗਲੇ ਮਹੀਨੇ ਕਮੇਟੀ ਚੇਂਜ ਹੋਣੀ ਹੈ, ਔਰ ਇੱਕ ਜੋ ਪ੍ਰਧਾਨ ਦਾ ਉਮੀਦਵਾਰ ਹੈ ਉਹ ਤੇ ਕਦੇ ਕਦੇ ਹਾਜ਼ਰੀ ਭਰਦਾ ਹੈ, ਇੱਕ ਤਾਂ ਜ਼ੀਰੋ ਪਰਸੈਂਟ ਹਾਜ਼ਰੀ ਨਹੀਂ ਭਰ ਰਿਹਾ। ਕਮ ਸੇ ਕਮ ਜੇ ਪ੍ਰਧਾਨ ਪਦ ਦਾ ਉਮੀਦਵਾਰ ਹੈ ਤੇ ਉਸ ਨੂੰ ਗੁਰਦੁਆਰੇ ਸਾਹਿਬ ਦੇ ਵਿੱਚ ਹਾਜ਼ਰੀ ਤਾਂ ਭਰਨੀ ਚਾਹੀਦੀ ਹੈ ਨਾ, ਕਿ ਉਸੇ ਦਿਨ ਹੀ ਆਊਗਾ ਜਿਸ ਦਿਨ ਮਤਲਬ ਉਹਨੇ ਪ੍ਰਧਾਨ ਬਣਨਾ ਵੇ। ਤਾਂ ਇਹ ਥੋੜਾ ਜਿਹਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਗੁਰਦੁਆਰੇ ਸਾਹਿਬ ਵਿੱਚ ਹਾਜ਼ਰੀ ਭਰਨੀ ਚਾਹੀਦੀ ਹੈ। ਤਾਂ ਸਾਧ ਸੰਗਤ ਜੀ, ਇਹ ਮੇਰੀਆਂ ਬੇਨਤੀਆਂ ਨੇ, ਕਿਸੇ ਨੂੰ ਕੌੜੀਆਂ ਲੱਗੀਆਂ ਹੋਣ ਤਾਂ ਉਹ ਮੈਨੂੰ ਵਾਪਸ ਕਰ ਦੇ ਤੇ ਜਿਹੜੀਆਂ ਚੰਗੀਆਂ ਗੱਲਾਂ ਨੇ ਉਹ ਆਪਣੀ ਝੋਲੀ ਵਿੱਚ ਪਾ ਲਵੇ। ਤੇ ਇਤਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੋਬਰ ਛੱਡਣੀ ਹੋਣੀ ਲਾਜ਼ਮੀ।